ਖਬਰ ਕਰੋਨਾ ਕਾਲ ਦੌਰਾਨ ਹੋਈਆਂ ਮੌਤਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਸ ਨੂੰ ਲੈ ਕੇ ਹੁਣ ਵੱਡੇ ਰਾਜ ਖੁੱਲਣੇ ਸ਼ੁਰੂ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਜਿਹੜੀਆਂ ਮੌਤਾਂ ਹੋਈਆਂ ਸੀ, ਇਸ ਦੇ ਪਿੱਛੇ ਦਾ ਬਹੁਤ ਵੱਡਾ ਕਾਰਨ ਸੀ ਅਣਗਹਿਲੀ ਵਰਤੀ ਗਈ ਸੀ। ਖਾਸ ਕਰਕੇ ਬ੍ਰਿਟੇਨ ਦੇ ਸਾਬਕਾ ਪ੍ਰਧਾਨ ਮੰਤਰੀ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ। ਕਿਹਾ ਗਿਆ ਕਿ ਉਹਨਾਂ ਦੀ ਲਾਪਰਵਾਹੀ ਕਰਕੇ ਕਰੀਬ ਤੇਈ ਹਜ਼ਾਰ ਜਿਹੜੇ ਲੋਕਾਂ ਦੀ ਜਾਨ ਗਈ ਹੈ। ਜੇਕਰ ਇੱਕ ਹਫ਼ਤਾ ਪਹਿਲਾਂ ਲੋਕਡਾਊਨ ਲੱਗਿਆ ਹੁੰਦਾ ਤਾਂ ਮੌਤਾਂ ਦੀ ਦਰ ਜਿਹੜਾ ਹੈ ਪੰਜਾਹ ਫੀਸਦੀ ਘੱਟ ਹੋਣਾ ਸੀ। ਹਾਲਾਂਕਿ ਬ੍ਰਿਟੇਨ ਦੇ ਵਿੱਚ ਹੁਣ ਵੱਡੇ ਖੁਲਾਸੇ ਹੋਣ ਲੱਗੇ ਨੇ, ਵੱਡੇ ਰਾਜ ਖੁੱਲਣ ਲੱਗੇ ਨੇ ਕਿ ਕਰੋਨਾ ਕਾਲ ਦੌਰਾਨ ਜਿਹੜੀਆਂ ਵੱਡੀਆਂ ਲਾਪਰਵਾਹੀਆਂ ਹੋਈਆਂ ਨੇ, ਉਸ ਦੇ ਕਰਕੇ ਬ੍ਰਿਟੇਨ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਜਿਹੜੀ ਆਪਣੀ ਜਾਨ ਗਵਾਈ ਹੈ ਤੇ ਇਸ ਦੇ ਪਿੱਛੇ ਸਾਬਕਾ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਦੇ ਗਲਤ ਫੈਸਲੇ ਨੇ, ਜਿਨ੍ਹਾਂ ਦੇ ਗਲਤ ਫੈਸਲਿਆਂ ਨੇ ਬ੍ਰਿਟੇਨ ਨੂੰ ਉਜਾੜ ਕੇ ਰੱਖ ਦਿੱਤਾ ਤੇ ਬ੍ਰਿਟੇਨ ਦੇ ਵਿੱਚ ਲੋਕਡਾਊਨ ਲਾਉਣ ਦੇ ਵਿੱਚ ਜਿਹੜੀ ਦੇਰੀ ਕੀਤੀ ਗਈ ਹੈ, ਉਸ ਦੇ ਕਰਕੇ ਇੰਨੀਆਂ ਮੌਤਾਂ ਹੋਈਆਂ ਨੇ। ਕਿਹਾ ਜਾ ਰਿਹਾ ਹੈ ਕਿ ਜੇ ਇੱਕ ਹਫ਼ਤਾ ਪਹਿਲਾਂ ਲੋਕਡਾਊਨ ਲੱਗਿਆ ਹੁੰਦਾ ਤਾਂ ਪੰਜਾਹ ਫੀਸਦੀ ਜਿਹੜੀਆਂ ਮੌਤਾਂ ਦੀ ਦਰ ਸੀ, ਉਹ ਘੱਟ ਹੋ ਜਾਣੀ ਸੀ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਡਾਊਨ ਸਟਰੀਟ 'ਚ ਪਾਰਟੀਆਂ ਕਰਨ ਮਗਰੋਂ ਜਿਹੜੀ ਇਹ ਬਿਮਾਰੀ ਵੱਡੇ ਪੱਧਰ ਦੇ ਉੱਤੇ ਫੈਲੀ ਹੈ, ਭਵਿੱਖ ਦੇ ਵਿੱਚ ਅਜਿਹਾ ਨਾ ਹੋਵੇ ਇਸ ਨੂੰ ਲੈ ਕੇ ਵੀ ਸੁਝਾਅ ਦਿੱਤੇ ਗਏ ਸੀ। ਪਰੰਤੂ ਹੁਣ ਤਾਂ ਸਾਬਕਾ ਜੱਜਾਂ ਦੇ ਵੱਲੋਂ ਵੀ ਸਰਕਾਰ ਤੇ ਉਸ ਸਮੇਂ ਦੇ ਮਾਹੌਲ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਵੱਡੀ ਲਾਪਰਵਾਹੀ ਵਰਤੀ ਗਈ ਸੀ ਤੇ ਇਹ ਜਿਹੜੀ ਲਾਪਰਵਾਹੀ ਵਰਤੀ ਗਈ ਹੈ, ਇਸ ਦੇ ਪਿੱਛੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਨੇ, ਉਹਨਾਂ ਦੇ ਵੱਲੋਂ ਜਿਹੜੇ